ਮਕਬੂਲਪੁਰ ਦੇ ਸਾਥ ਸੰਗਤ ਦਾ ਬੜਾ ਧੰਨਵਾਦੀ ਆ ਅੱਜ ਦਾ ਇਹਨਾਂ ਨੇ ਇੱਥੇ ਜਿਹੜਾ ਜਿਹੜਾ ਪ੍ਰੋਗਰਾਮ ਰੱਖਿਆ ਸੀ ਮਹਾਰਾਜ ਦਾ ਸ਼ੁਕਰਾਨਾ ਕੀਤਾ ਗਿਆ ਅੱਜ ਦਾ ਜਿਹੜਾ ਪ੍ਰੋਗਰਾਮ ਇਹਦੇ ਵਿੱਚ ਇਹ ਜਿਹੜਾ ਮਕਬੂਲਪੁਰਾ ਏਰੀਆ ਵਾ ਇੱਥੇ ਦੇ ਬਹੁਤ ਸਾਰੇ ਲੋਕ ਜਿਹੜੇ ਆਪਣੇ ਲਿਖੇ ਬਹੁਤ ਕੁੱਝ ਉਹਦਿਆਂ ਦੇ ਉੱਤੇ ਤਣਾਅ ਨੇ ਜਿਨ੍ਹਾਂ ਦੇ ਵਿੱਚ ਇਸ ਟਾਈਮ ਤੇ ਪੀਸੀਐਸ ਅਫਸਰ ਅਮਨਪ੍ਰੀਤ ਸਿੰਘ ਜਿਹੜੇ ਐਸਟੀਐਮ ਨੇ ਉਹ ਨੇ ਕਿਤੋਂ ਦੇ ਏਡੀਸੀ ਡਿਵੈਲਪਮੈਂਟ ਸਾਖ ਕੁਲਦੀਪ ਸਿੰਘ ਜੀ ਰਿਟਾਇਰ ਹੋਏ ਨੇ ਜਿਹੜੇ ਮੇਰੇ ਨਾਲ ਬੈਠੇ ਨੇ ਏਡੀਸੀ ਡਿਵੈਲਪਮੈਂਟ ਰਿਟਾਇਰ ਹੋਏ ਨੇ ਮਤਲਬ ਪ੍ਰਲਾਦ ਸਿੰਘ ਡੀਐਸਪੀ ਸਤਸਵਰਨ ਸਿੰਘ ਜੀਐਮ ਰੋਡਵੇ ਰਿਟਾਇਰ ਹੋਏ ਨੇ ਔਰ ਮੰਨੋ ਸਾਹ ਭਵਿੰਦਰ ਸਿੰਘ ਪੀਐਚਡੀ ਆ ਜਿਹੜੇ ਸਾਫ ਦਾ ਜ਼ਿਲ੍ਹਾ ਭਾਸ਼ਾ ਅਫਸਰ ਰਹੀ ਨਿਰਮਲ ਸਿੰਘ ਤਹਿਸੀਲਦਾਰ ਕੁਲਵੰਤ ਕੌਰ ਸੀਡੀਪੀਓ ਕਮਰਪ੍ਰੀਤ ਸਿੰਘ ਪੀਐਚਡੀ ਗੁਰਦੀਪ ਸਿੰਘ ਡੀਏ ਡਿਸਟ੍ਰਿਕਟ ਗੁਰਦੀਪ ਸਿੰਘ ਦੀਪਕ ਦੇ ਨਾਂ ਨਾਮ ਮਸ਼ਹੂਰ ਸੀ ਡਿਸਟ੍ਰਿਕਟ ਟਾਰਨੀ ਲੁਧਿਆਣਾ ਜਿਹੜੇ ਰਹੇ ਨਹੀਂ ਔਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਨਾਂ ਨੇ ਜਿਨ੍ਹਾਂ ਦੇ ਵਿੱਚ ਸਾਹ ਕਰਦੀਆਲ ਸਿੰਘ ਜਿਹੜੇ ਨੇ ਜਿਹੜੇ ਕਿ ਇੰਡੀਆ ਗੌਰਮਟ ਦੇ ਵਿੱਚ ਸਲਾਹ ਕਰ ਵੀ ਰਹੇ ਨੇ ਉਸ ਤੋਂ ਇਲਾਵਾ ਇਸ ਏਰੀਏ ਦੇ ਵਿੱਚੋਂ ਇਸੇ ਹੀ ਥਾਣੇਦਾਰ ਨੇ ਸੁਰਵਰਨ ਸਿੰਘ ਭਗਵਾਨ ਸਿੰਘ ਮਹਿੰਦਰ ਸਿੰਘ ਹਾਂਜੀ ਡਾਕਟਰ ਕੇਵਲ ਸਿੰਘ ਪੀ ਐਚ ਡੀ ਨੇ ਸਨ ਨਵਦੀਪ ਸਿੰਘ ਪੜ੍ਹਦੇ ਕੈਨੇਡਾ ਗਏ ਨੇ ਜਿਹੜੇ ਵੈਲਥ ਸੈਟਰ ਨੇ ਉਥੋਂ ਗੁਰਮukh Singh ਪੰਚਾਇਤ ਅਫਸਰ ਨੇ ਹੋਰ ਕਿੰਨੇ ਕਿ ਤੁਹਾਨੂੰ ਮੈਂ ਨਾ ਗਣਾਵਾਂ ਜਿਹੜੇ ਇੱਥੋਂ ਦੇ ਲੋਕ ਪੜੇ ਲਗੇ ਔਰ ਸਾਡੇ ਸ਼ਰੋਤਾ ਸਾਹਿਬ ਜਿਹੜੇ ਬੀਜੀਪੀ ਰਿਟਾਇਰ ਹੋਏ ਨੇ ਉਹ ਵੀ ਇੱਥੇ ਰਹਿੰਦੇ ਰਹੇ ਉਹਨਾਂ ਦੇ ਸੌਰੇ ਨੇ ਉਹ ਵੀ ਇੱਥੇ ਪੜਦੇ ਰਹੇ ਨੇ ਇੱਥੇ ਦੇ ਇਹਨਾਂ ਦੇ ਸਾਹ ਏਡੀਸੀ ਸਾਹਿਬ ਦੇ ਨਾਲ ਰਹੇ ਨੇ ਸੀਨੀਅਰ ਸੀਨੀਅਰ ਇਹਨਾਂ ਤੋਂ ਕਲਾਸ ਪਹਿਲੋ ਯੂਨੀਵਰਸਿਟੀ ਪੜ੍ਹਦੇ ਦੇ ਮਤਲਬ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਅਫਸਰ ਨੇ ਜਿਹੜੇ ਇੱਥੇ ਪੜ੍ਹ ਲੈ ਕੇ ਏਰੀਆ ਲੇਕਿਨ ਜਦੋਂ ਮਕਬੂਰਪੁਰ ਦਾ ਨਾਮ ਆਉਂਦਾ ਤੇ ਨਾਮ ਦਾ ਜੇ ਮਕਬੂਲ ਪ੍ਰੈ ਨਸ਼ੇ ਦੇ ਨਾਮ ਜੋ ਇਹ ਸਾਰੇ ਜਿਹੜੇ ਬੰਦੇ ਆਪਾਂ ਤਾਂ ਇਹਨਾਂ ਨਾਲ ਮੀਟਿੰਗ ਕੀਤੀ ਸੀ ਇਹਨਾਂ ਸਾਰਿਆਂ ਨੇ ਧਈਆ ਕੀਤਾ ਕਿ ਆਪਾਂ ਨਸ਼ਾ ਜਿਹੜਾ ਇਸ ਏਰੀਆ ਚ ਜੜ ਤੋਂ ਖਤਮ ਕਰਕੇ ਔਰ ਹੁਣ ਵੀ ਪਹਿਲਾਂ ਨਾਲੋਂ ਬਹੁਤ ਵੱਡਾ ਜਿਹੜਾ ਵਾ ਫਰਕ ਪੈ ਚੁੱਕਾ ਜਿਹੜੇ ਇੱਥੋਂ ਦੇ ਜਿਹੜੇ ਨਸ਼ੇ ਵੇਚਦੇ ਸੀ ਉਹ ਕੋਈ ਜੇਲਾ ਚ ਬੰਦ ਹੋ ਗਏ ਆ ਹੁਣ ਇੱਥੇ ਕੋਈ ਇਥੇ ਏਰੀਆ ਛੱਡ ਕੇ ਜਾ ਚੁੱਕੇ ਆ ਕੁਝ ਬਾਹਰਲੇ ਲੋਕ ਆਣ ਕੇ ਜਿਹੜੇ ਆ ਉਹ ਏਰੀਆ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਜੋ ਇਹਦੇ ਵਾਸਤੇ ਸਾਰਾ ਏਰੀਆ ਜਿਹੜਾ ਨੂੰ ਚੌਕਸ ਕੀਤਾ ਗਿਆ ਔਰ ਸਾਨੂੰ ਆਸ ਆ ਕਿ ਜਿੱਦਾਂ ਇਹ ਮਕਬੂਲਪੁਰੇ ਨੂੰ ਨਸ਼ੇ ਨੇ ਨਾਲ ਜੋੜਦੇ ਆ ਗਾਂ ਆਉਣ ਸਾਰੇ ਸਮੇਂ ਦੇ ਵਿੱਚ ਲੋਕ ਜਿਹੜੇ ਆ ਇਹਨੂੰ ਪੜਿਆ ਲਿਖਿਆ ਇਲਾਕਾ ਕਰਕੇ ਜਿਹੜਾ ਇਹਨੂੰ ਜਾਣਿਆ ਕਰਨਗੇ ਮੈਂ ਇਹਨਾਂ ਸਾਰੇ ਵੀਰਾਂ ਨੂੰ ਬੇਨਤੀ ਵੀ ਕੀਤੀ ਆ ਕਿ ਜਿੱਥੇ ਸਰਕਾਰ ਨੇ ਇੱਥੇ ਬਹੁਤ ਵੱਡਾ ਧਿਆਨ ਕੀਤਾ ਸਾਡੇ ਸੀਪੀ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ ਜਿਹਨਾਂ ਦਿਨ ਰਾਤ ਦੀ ਇੱਕ ਕੀਤੀ ਹੋਈ ਆ ਇਹ ਨਸ਼ਾ ਜਿਹੜਾ ਵਾ ਗੁਰੂ ਕੀ ਨਗਰੀ ਚੋਂ ਖਤਮ ਕਰਨਾ ਉਥੇ ਇਹ ਸਾਰੇ ਲੋਕ ਵੀ ਜਿਹੜੇ ਆ ਤਗੜੇ ਹੋ ਕੇ ਸਹਿਯੋਗ ਕਰਨਗੇ ਜਿਹੜਾ ਕੋਈ ਬੰਦਾ ਨਹੀਂ ਉਹ ਕਹਿਣਾ ਮੰਨਦਾ ਉਹਦੇ ਖਿਲਾਫ ਜਿਹੜੇ ਆ ਪ੍ਰਸ਼ਾਸਨ ਨੂੰ ਦੇ ਕੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਮੈਂ ਗੁਰੂ ਸਾਹਿਬ ਦਾ ਵੀ ਸ਼ੁਕਰਾਨਾ ਕਰਦਾ ਕਿ ਗੁਰੂ ਸਾਹਿਬ ਨੇ ਮਤਲਬ ਸਾਨੂੰ ਸਾਰਿਆਂ ਨੂੰ ਬਲ ਬਖਸ਼ਿਆ ਵਾ ਔਰ ਇੱਥੋਂ ਦੇ ਲੋਕ ਜਿਹੜੇ ਪੜ੍ਹ ਲੈ ਕੇ ਤਰੱਕੀ ਕਰ ਰਹੇ ਨੇ ਔਰ ਜਲਦੀ ਜਲਦੀ ਜਿਹੜਾ ਇਹਦਾ ਨਸ਼ੇ ਤੋਂ ਜਿਹੜਾ ਵਾ ਇਹਦਾ ਨਾਮ ਹਟਾ ਕੇ ਪੜਿਆ ਲਿਖਿਆ ਲਾ ਕੇ ਨਾ ਇਹਨੂੰ ਜਾਣਿਆ ਜਾਏਗਾ ਧੰਨਵਾਦ ਸਰ ਜੀ ਸਾਤਾ ਮੁਸੀਬੀ ਸਾਹਿਬ ਨਾਲ ਤੁਹਾਡੇ ਚੰਗੇ ਕੰਮਾਂ ਨੂੰ ਦੇਖ ਕੇ ਮਾਣ ਸਮਾਨ ਕੀਤਾ ਅਜਿਹਾ ਗੁਰਦਾਰਾ ਪਰਵੰਦਰ ਕਮੇਟੀ ਦੇ ਭਾਈਓ ਨਾਲ ਬਹੁਤ ਆਸਿਸ਼ ਬਹੁਤ ਸਨਮਾਨ ਕੀਤਾ ਵੇਖੋ ਜੀ ਅੱਜ ਸਾ ਗੁਰਦਿਆਲ ਸਿੰਘ ਉਹਨਾਂ ਨੇ ਦਿੱਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਡੇ ਸਾਹਿਬ ਕਮਿੰਟ ਸਾਹਿਬ ਵੱਲੋਂ ਡਿਸਕ ਦੇ ਕੇ ਮੇਰੇ ਕਮਾ ਖਾਂਚਾ ਤੋਂ ਨਵਾਜਿਆ ਵਾ ਉਥੇ ਗੁਰਦੁਆਰਾ ਸਾਹਿਬ ਸਾਹ ਗੁਰदयाल ਸਿੰਘ ਜਿੰਦ ਦੀ ਸਾਰੀ ਟੀਮ ਨੇ ਗੁਰੂ ਸਾਹਿਬ ਦੇ ਵਿੱਚ ਮੈਨੂੰ ਸਿਰਫਾ ਦੀ ਬਖਸ਼ਿਸ਼ ਕੀਤੀ ਆ ਮੈਂ ਇਹਨਾਂ ਦਾ ਬਹੁਤ ਰੋ ਧੰਵਾਦੀ ਆ ਕਿ ਇਹਨਾਂ ਨੇ ਮੈਨੂੰ ਇਡਾ ਵੱਡਾ ਮਾਨ ਦਿੱਤਾ ਗੁਰੂ ਸਾਹਿਬ ਦੇ ਕੋਲੋਂ ਬਖਸ਼ਿਸ਼ ਰਹੀਆ ਗੁਰੂ ਸਾਹਿਬ ਦੀ ਜੇ ਗੁਰੂ ਸਾਹਿਬ ਦੀ ਮਿਹਰ ਰਵੇ ਤੇ ਇਸ ਤੋਂ ਵੱਡੀ ਹੋਰ ਕੋ ਗੱਲ ਨਹੀਂ ਕਹੀ ਜਾ ਸਕਦੀ ਤੇ ਮੈਂ ਬੇਨਤੀ ਕਰਦਾ ਮੈਂ ਅਰਦਾਸ ਕਰਦਾ ਗੁਰੂ ਸਾਹਿਬ ਅੱਗੇ ਕਿ ਗੁਰੂ ਸਾਹਿਬ ਇਦਾਂ ਹੀ ਤੰਦਰੁਸਤੀ ਤੇ ਸ਼ਕਤੀ ਦੇਣ ਤਾਂ ਜੋ ਸਮਾਜ ਦੀ ਅਰੀਏ ਸੇਵਾ ਕਰ ਸਕਾਂ ਸਭ ਤੋਂ ਪਹਿਲੇ ਸ੍ਰੀ ਵਾਹਿਗੁਰੂ ਜੀ ਖਾਲਸਾ ਸ੍ਰੀ ਵਾਹਿਗੁਰੂ ਜੀ ਫਤਿਹ ਜੈ ਭੀਮ ਜੈ ਭਾਰਤ ਜੈ ਸੰਵਿਧਾਨ ਸਭ ਤੋਂ ਪਹਿਲਾਂ ਸਤਾਰਾ ਭਾਜ ਸਿੰਘ ਜੀ ਨੂੰ ਗੁਰਦੁਆਰਾ ਸਾਹਿਬੋਂ ਤੇ ਮੇਰੇ ਸਾਹ ਨਾਲ ਜਿਹਦੋਂ ਦੇ ਇੱਥੇ ਹਲਕੇ ਜਿਵੇਂ ਰਹੇ ਨੇ ਅੱਜ ਪਹਿਲੀ ਰਹੀ ਹੈ ਪ੍ਰਮਾਤਮਾ ਨੇ ਕਿਰਪਾ ਕੀਤੀ ਪ੍ਰਮੋਸ਼ਨ ਹੋਈ ਸਾਨੂੰ ਖੁਸ਼ੀ ਹੈ ਕਿ ਇੱਕ ਚੰਗੇ ਨੇਕ ਅਫਸਰ ਪ੍ਰਮੋਸ਼ਨ ਲੈ ਕੇ ਫਿਰ ਅੰਮ੍ਰਿਤਸਰ ਦੀ ਹੀ ਸੇਵਾ ਕਰ ਰਹੇ ਗੁਰੂ ਨਗਲੀ ਦੀ ਇਨਾਂ ਨੂੰ ਜੀ ਆਇਆਂ ਕਿ ਨੇ ਗੁਰਦਰਾਹ ਪਹੁੰਚੇ ਨਾਲ ਹੀ ਇਹਨਾਂ ਨੂੰ ਅਸੀਂ ਆਲੰਬੀਆ ਸੂਰਕਾਰ ਫੈਡਰੇਸ਼ਨ ਅਤੇ ਆਪਣੀ ਪੁਰਦਰਾ ਪਰਵੰਤਕ ਕਮੇਟੀ ਦੇ ਨਗਰ ਵੱਲੋਂ ਲੱਖ ਲੱਖ ਵਧਾਈ ਦਿੰਦੇ ਆ ਜੋ ਪ੍ਰੋਮੋਸ਼ਨ ਇਹਨਾਂ ਦੀ ਹੋਈ ਹੈਗੀ ਉਹ ਰਾਸ ਕਰਦੇ ਆਗੇ ਤੇ ਜੋ ਪਿਆਰ ਸਤਿਕਾਰ ਇਲਾਕੇ ਦੀ ਸੰਗਤਾਂ ਨੂੰ ਮਾਨ ਸਨਮਾਨ ਦਿੰਦੇ ਰਹੀ ਅੱਗੇ ਵੀ ਦਿੰਦੇ ਰਹਿਣਗੇ ਉਹ ਇਲਾਕੇ ਦੇ ਵਿੱਚ ਜੋ ਸਹੀ ਵਿਕਾਸ ਕਾਰਜਾਂ ਦੀ ਅਸਲ ਫੇਲ ਕਰਦੇ ਰਹੇ ਜਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਜਾਂ ਆਈਟੀਐਫ ਸਾਹਿਬ ਨੂੰ ਜਾਂ ਕਮਿਸ਼ਨਰ ਸਾਹਿਬ ਨੂੰ ਕਿਸੇ ਤਰ੍ਹਾਂ ਦੀ ਅਰਜ਼ੰਦ ਜੇ ਕਿਤੇ ਸਾਨੂੰ ਛੜਕਾਂ ਤੇ ਆਉਣਾ ਪੈਂਦਾ ਸੀ ਤੇ ਸਰਦਾਰ ਹਰਪਾਲ ਸਿੰਘ ਜੀ ਦਾ ਇੱਕ ਵਧੀਆ ਯੋਗਦਾਨ ਹੁੰਦਾ ਸੀ ਆਣ ਕੇ ਸਾਡੇ ਡਿਪਾਰਟਮੈਂਟ ਨੂੰ ਲਿਆ ਕੇ ਉਹ ਤੇ ਸਹਿਯੋਗ ਕਰਦੇ ਸੀ ਕਿ ਨਹੀਂ ਇਹ ਬੰਦਾ ਹੱਕ ਇਹਨਾਂ ਦਾ ਨਗਰ ਵਾਲਿਆਂ ਦਾ ਇਲਾਕੇ ਦੇ ਸਹਿਯੋਗ ਕਰਨਾ ਜੀ ਦਾ ਸਾਨੂੰ ਵੀ ਗੁਰੂ ਸਾਹਿਬ ਦਾ ਅਮਸੀਦ ਬਾਬਾ ਜੀਮ ਸਿੰਘ ਤੇ ਅਮਸੀਦ ਬਾਬਾ ਸੰਸੇਂਗ ਜੀ ਦਾ ਯਾਦਗਾਰੀ ਗੇਟ ਜੋ ਮਹੂਪਰਾ ਚੌਕ ਵਿੱਚ ਸੀ ਉਹ ਕਾਫੀ ਸਮੇਂ ਤੋਂ ਲੜਕਿਆ ਸੀ ਤੇ ਬਿਨਾ ਕਿਸੇ ਭੇਤ ਭਾਅ ਤੋਂ ਸਭ ਸੰਗਤਾਂ ਜਾਂਦੀਆਂ ਰਹੀਆਂ ਤੇ ਸਰਦਾਰ ਹਰਪਾਲ ਸਿੰਘ ਜੀ ਨੇ ਉਹਦੇ ਵਿੱਚ ਕਾਫੀ ਯੋਗਦਾਨ ਅਦਾ ਕੀਤਾ ਹੈ ਮਹਿਕਮਾ ਸਰਦਕੇ ਵੀ ਨਹੀਂ ਇਹ ਲੜਾਈ ਜਾਏਗੀ ਇਹ ਜਰੂਰ ਬਣਾਓ ਤੇ ਸਭ ਦਾ ਸਾਂਝਾ ਵਾ ਪਰ ਉਹ ਅੰਸਾਰੀ ਹੋਈ ਸੰਗਤਾਂ ਨੇ ਤੇ ਜਿਲ੍ਹਾ ਸਹਿਯੋਗ ਕੀਤਾ ਸੀ ਇਹਨਾਂ ਨੇ ਵੀ ਪੂਰਾ ਏਸੀਪੀ ਇਸ ਤੋਂ ਦੇ ਬਾਜੂਦ ਇੰਚਾਰ ਇਹਨਾਂ ਨੇ ਬਹੁਤ ਯੋਗਦਾਨ ਦਿੱਤਾ ਇਹਨਾਂ ਦਾ ਧੰਨਵਾਦ ਉਹ ਸਰਦਾਰ ਹਰਪਾਲ ਸਿੰਘ ਜੀ ਇੱਕ ਵੰਦੀ ਤੁਹਾਨੂੰ ਹੋ ਰਹੀਗੀ ਆਰ ਜੀ ਜਾਣਦੇ ਐ ਇੰਡਸਟਰੀ ਦਫਤਰ ਲਾਗੇ ਇੱਕ 게ਟ ਹੋ ਰੜਿਆ ਵਾ ਜੋ ਪਾਵਨ ਬਾਲਮੀਕ ਜੀ ਦਾ ਮੰਦਿਰ ਉੱਥੇ ਬਾਬਾ ਸਾਹਿਬ ਜੀ ਦੀ ਪ੍ਰਤਮਾ ਵੀ ਉੱਥੇ ਲੱਗੀ ਹੈਗੀ ਡਾਕਟਰ ਸਾਹਿਬ ਦੀ ਉਹ 게ਟ ਹੈ ਜੜਿਆ ਵਾ ਉਹ ਡੀਸੀ ਸਾਹਿਬ ਨੂੰ ਮੰਗ ਪੱਤਰ ਸਰ ਦਿੱਤਾ ਵਾ ਆਸ ਕਰਦੇ ਆਂਗੇ ਕਿ ਆਪ ਜੀ ਇਹਦੇ ਵਿੱਚ ਸਾਡੇ ਕਹਿਣ ਤੋਂ ਬਿਗੇਰ ਸੜਕ ਤੇੋਂ ਤੋਂ ਆਪ ਜੀ ਉਹ ਡਿਪਾਰਟਮੈਂਟ ਨਾਲ ਕਰਕੇ ਰਾਹਤਾ ਉਹ ਚਾਲੂ ਕਰਾ ਦਿਓਗੇ ਇਹ ਸੰਕਤ ਨੂੰ ਨਾ ਹੀ ਝੁਪੇ ਜਾਣਾ ਪਵੇ ਤੋ ਉੱਥੇ ਆਣ ਕੇ ਤੁਹਾਨੂੰ ਬੇਨਾਂ ਕਰਾਂ ਪਵੇ ਅਸਰਾਉਂਟ ਯੋ ਮੈਂਡਮ ਫਾਦਣਾ ਤਹੀ ਕੰਮ ਕਰੋ ਆਸ ਕਰਦਾ ਕਿ ਆਪ ਜੀ ਇਸ ਤੋਂ ਪਿੱਲੋ ਹੀ ਉਹ ਤੁਹਾਡਾ ਸਹਿਯੋਗ ਕਰਕੇ ਦੇ ਜੀੜ ਚ ਰੂ ਬਰਾਉ। ਧੰਨਵਾਦ ਜੀ ਸ਼ਬਦ। ਆ ਤੇ ਮੈਨੂੰ ਬਹੁਤ ਹੀ ਅਤਿਅੰਤ ਖੁਸ਼ੀ ਹੋ ਰਹੀ ਆ ਕਿ ਮਕਬੂਲ ਕਾ ਗੁਰਦੁਆਰਾ ਸਾਹਿਬ ਦੀ ਕਮੇਟੀ ਤੇ ਸਮੂਹ ਸੰਗਤ ਵੱਲੋਂ ਸਰਦਾਰ ਹਰਕਾਲ ਸਿੰਘ ਜੀ ਏਡੀਸੀ ਪੀ ਸਾਹਿਬ ਜਿਨ੍ਹਾਂ ਦੀ ਪ੍ਰੋਮੋਸ਼ਨ ਹੋਈ ਆ ਤੇ ਇੱਥੇ ਇਹਨਾਂ ਦੀ ਪੋਸਟਿੰਗ ਹੋਈ ਆ ਇਹਨਾਂ ਦੇ ਵਿਚਾਰ ਸੁਣ ਕੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਆ ਕਿ ਇਹ ਆਪਣੀ ਡਿਊਟੀ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਨਿਭਾਉਣਗੇ ਤੇ ਸਮਾਜ ਨੂੰ ਬਹੁਤ ਵਧੀਆ ਸੇਵਾ ਦੇਣਗੇ ਬਿਕੋਸ ਸੇਵਾ ਹੋਰ ਵੀ ਸਿਵਲ ਚ ਲੋਕੀ ਕਰਦੇ ਨੇ ਪਰ ਇੱਕ ਸੇਵਾ ਹੁੰਦੀ ਜਿ ਤਰ੍ਹਾਂ ਫੌਜੀ ਕਰਦੇ ਆ ਜਿੱਥੇ ਇੱਕ ਰਿਸਕ ਹੁੰਦਾ ਤੇ ਉਹਦੇ ਵਿੱਚ ਰਹਿ ਕੇ ਆਪਣੀ ਡਿਊਟੀ ਕਰਨੀ ਸਮਾਜ ਨੂੰ ਸੇਵਾ ਦੇਣੀ ਇਹਨਾਂ ਦੇ ਇਹਨਾਂ ਦੀਆਂ ਸੇਵਾਵਾਂ ਦੇ ਸਦਕਾ ਹੀ ਅਸੀਂ ਆਰਾਮ ਦੇ ਨਾਲ ਘਰਾਂ ਚ ਅਸੀਂ ਬੈਠ ਸਕਦੇ ਆ ਤੇ ਬਾਕੀ ਇਹ ਜੋ ਮਕਬੂਲ ਕਰਾ ਜਿਹਦਾ ਕਿ ਨਾਮ ਬਹੁਤ ਹੀ ਬਦਨਾਮ ਕਿਤਾ ਗਿਆ ਵਾ ਐਕਚੁਅਲੀ ਇਹਨਾਂ ਨਹੀਂ ਆ ਕਿਉਂਕਿ ਇਹ ਕੋਈ ਵੱਖਰਾ ਖਿਤਾ ਨਹੀਂ ਆ ਮਕਬੂਲਪੁਰ ਵੀ ਦੂਜੇ ਇਲਾਕਿਆਂ ਦੇ ਵਾਂਗ ਹੀ ਆ ਪਰ ਇਸ ਇਲਾਕੇ ਨੂੰ ਕੁਝ ਸਮਾਂ ਪਹਿਲਾਂ ਟਾਰਗੇਟ ਬਣਾ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਇਹਨੂੰ ਇਸ ਤਰ੍ਹਾਂ ਪੇਸ਼ ਕੀਤਾ ਗਿਆ ਜਿਦ ਤਰ੍ਹਾਂ ਇਹ ਕੋਈ ਵੱਖਰਾ ਹੀ ਇਲਾਕਾ ਹੁੰਦਾ ਤੇ ਉਹਦੇ ਸਦਕਾ ਲੋਕੀ ਕਿਉਂਕਿ ਸੋਸ਼ਲ ਮੀਡੀਆ ਨੂੰ ਵੇਖਦੇ ਨੇ ਤੇ ਲੋਕੀ ਇੱਥੇ ਇਹ ਵੀ ਸੋਚਦੇ ਨੇ ਵੀ ਪਤਾ ਨਹੀਂ ਇੱਥੇ ਨਸ਼ੇ ਆਦੇ ਲੋਕੀ ਇੱਥੇ ਵਿਆਹ ਕਰਨ ਤੋਂ ਵੀ ਗਰੇਜ ਕਰਦੇ ਨੇ ਪਰ ਅੱਜ ਏ ਡੀ ਸੀ ਪੀ ਸਾਹਿਬ ਨੂੰ ਅਸੀਂ ਸਾਰਾ ਕੁਝ ਦੱਸਿਆ ਕਿ ਇੱਥੇ ਜਿਹੜੇ ਪਲੱਸ 2 ਦੂਜੇ ਤੀਜੇ ਤੋਂ ਲੱਗੇ ਕਿ ਪੀ ਐਚ ਡੀ ਤੱਕ ਤੇ ਔਰ ਕਲਾਸ 1 ਅਫੀਸਰ ਜਿੰਨਾਂ ਵਿੱਚ ਬਹੁਤ ਸਾਰੇ ਪੀ ਸੀ ਐਸ ਅਫੀਸਰਸ ਤੱਕ ਜਿਹੜੇ ਨੇ ਉਹ ਰਿਟਾਇਰਡ ਵੀ ਨਹੀਂ ਤੇ ਅੱਜ ਵੀ ਉਹ ਡਿਊਟੀ ਨਿਭਾ ਰਹੇ ਨੇ ਉਹ ਇੱਥੋਂ ਦੇ ਜੰਮਪਲ ਨੇ ਮੈਨੂੰ ਬਹੁਤ ਸਾਰੇ ਲੋਕੀ ਜਿਹੜੇ ਆਮ ਜਾਣ ਰੱਖਦੇ ਨੇ ਮੈਨੂੰ ਕਹਿੰਦੇ ਕਿ ਤੁਸੀਂ ਏ ਡੀ ਸੀ ਰਿਟਾਇਰਡ ਹੋ ਤੇ ਪਹਿਲਾਂ ਵੀ ਜਦੋਂ ਮੈਂ ਵੀਡੀਓ ਸੀ ਮੈਨੂੰ ਕਹਿੰਦੇ ਇਹ ਇਲਾਕਾ ਤੁਹਾਡੇ ਰਹਿਣ ਯੋਗ ਨਹੀਂ ਆ ਤੇ ਉਹਨਾਂ ਨੂੰ ਮੈਂ ਕਹਿੰਦਾ ਰਿਹਾ ਵੀ ਮੈਂ ਤਾਂ ਇੱਥੇ ਜੰਮ ਪੜ ਕੇ ਇੱਥੇ ਹੀ ਪੜ੍ਹਾਈ ਕਰਕੇ ਮੈਂ ਇਸ ਅਹੁਦੇ ਤੇ ਪਹੁੰਚਿਆ ਵਾਂ ਠੀਕ ਹੈ ਜਿਸ ਕੋ ਕੋਈ ਵਸੀਲੇ ਵਧੀਆ ਹੁੰਦੇ ਨੇ ਉਹ ਬੰਦਾ ਕਿਤੇ ਹੋਰ ਜਗ੍ਹਾ ਪੋਸ਼ਕਲੇ ਨੇ ਵਿੱਚ ਕਲੋਨੀ ਵਿੱਚ ਆਪਣੀ ਕੋਠੀ ਬਣਾ ਸਕਦਾ ਪਰ ਹਰ ਇੱਕ ਬੰਦੇ ਦੇ ਵਿੱਚ ਨਹੀਂ ਹੁੰਦਾ ਆ ਪਰ ਇਹਦੇ ਵਿੱਚ ਕੋਈ ਅਲਾਕੇ ਦੀ ਨਹੀਂ ਕੋਈ ਮੁਸ਼ਕਲ ਹੁੰਦੀ ਇਹ ਬੰਦੇ ਨੇ ਖੁਦ ਆਪਣੇ ਜਿਹੜੇ ਵਿਚਾਰ ਜਿਹੜੇ ਉਹ ਕਿਤਰਾ ਆਪਣੇ ਜੀਵਨ ਨੂੰ ਕਿਤਰਾ ਜੀਂਦਾ ਇਹ ਇਹ ਚੀਜ਼ ਜ਼ਿਆਦਾ ਇੰਪੋਰਟੈਂਟ ਹੁੰਦੀ ਆ ਤੇ ਉਹ ਤੁਹਾਡੇ ਸਾਹਮਣੇ ਆ ਕਿ ਸਰਦਾਰ ਭਪਿੰਦਰ ਸਿੰਘ ਜਿਹੜੇ ਜ਼ਿਲ੍ਹਾ ਪਛ ਅਫਸਰ ਰਟਾਇਰਡ ਨੇ ਡਬਲ ਐਮ ਐ ਐਮ ਫਲ ਪੀ ਐਚ ਡੀ ਨੇ ਹੋਰ ਵੀ ਸਾਡੇ ਬਹੁਤ ਸਾਰੇ ਆਫੀਸਰਜ਼ ਅਹਿ ਪਹਿਲਾਂ ਵੀ ਸਰਦਾਰ ਸਰਵਰਨ ਸਿੰਘ ਜੀ ਐਮ ਸਰਦਾਰ ਗੁਰਦੀਪ ਸਿੰਘ ਡਿਸਟ੍ਰਿਕਟ ਹਟਾਰਨੀ ਤੇ ਹੋਰ ਵੀ ਕਈ ਅਫੀਸਰ ਜਿਹੜੇ ਨੇ ਇੱਥੇ ਹੀ ਸਰਦਾਰ ਦਸਪਾਲ ਸਿੰਘ ਪੀਸੀਐਸ ਹੋਰ ਵੀ ਬਹੁਤ ਸਾਰੇ ਅਫੀਸਰਸ ਤੇ ਹੋਰ ਵੀ ਗਾਂ ਸਾਨੂੰ ਅਸੀਂ ਆਸ ਕਰਦੇ ਹਾਂ ਕਿ ਹੋਰ ਵੀ ਸਾਡੇ ਬੱਚੇ ਜਿਹੜੇ ਆ ਗਏ ਕਿਉਂਕਿ ਇਹ ਜਿਸ ਤਰ੍ਹਾਂ ਕਹਿੰਦੇ ਵੀ ਇੱਕ ਮੱਛਲੀ ਸਾਰੇ ਪਾਣੀ ਨੂੰ ਗੰਦਾ ਕਰ ਦਿੰਦੀ ਆ ਨੇਗੇਟਿਵਿਟੀ ਆ ਜਿਵੇਂ ਕਿ ਅੱਜ ਅਸੀਂ ਸੋਸ਼ਲ ਮੀਡੀਆ ਦੇ ਵੇਖ ਨਹੀਂ ਕੋਈ ਬੰਦਾ ਚੰਗੇ ਵਿਚਾਰ ਪੇਸ਼ ਕਰਦਾ ਤੇ ਉਹਨੂੰ ਕੋਈ ਬਹੁਤੀ ਤਵੱਜੋ ਨਹੀਂ ਦਿੱਤੀ ਜਾਂਦੀ ਜਦੋਂ ਅਸ਼ਲੀਲ ਵੀਡੀਓ ਪਾਈਆਂ ਜਾਂਦੀਆਂ ਤੇ ਉਹ ਬੜੇ ਫਾਲੋਅਰਸ ਹੋ ਜਾਂਦੇ ਨੇ ਇਸ ਕਰਕੇ ਜਿਤਨਾ ਸਾਫ਼ ਪਾਣੀ ਆ ਉਹਦੇ ਵਿੱਚ ਮੱਛੀਆਂ ਨਹੀਂ ਹੁੰਦੀਆਂ ਗੰਦੇ ਪਾਣੀ ਚ ਹੁੰਦੀਆਂ ਨੇ ਇਸ ਕਰਕੇ ਜਿਹੜਾ ਬੰਦਾ ਮਾੜੇ ਬੰਦਿਆਂ ਨਾਲ ਹੱਥ ਮਲਾ ਕੇ ਤੁਰਿਆ ਜਾਂਦਾ ਉਹ ਕਹਿੰਦਾ ਵੀ ਮੇਰੇ ਤੇ ਯਾਰ ਹੀ ਬੜੇ ਨੇ ਤੇ ਇਸ ਕਰਕੇ ਜਿਹੜਾ ਬੰਦਾ ਨੇਕੀ ਦੇ ਰਸਤੇ ਤੇ ਚੱਲਦਾ ਉਹਨੂੰ ਬਹੁਤ ਸਾਰੀਆਂ ਮੁਸੀਬਤਾਂ ਪ੍ਰੋਬਲਮ ਜਿਹੜੀਆਂ ਕਰਨੀਆਂ ਪੈਂਦੀਆਂ ਤੇ ਅਸੀਂ ਪੂਰਾ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰਾਂਗੇ ਯੋਧ ਨਸ਼ਿਆਂ ਵਿਰੁੱਧ ਕਿਉਂਕਿ ਇਹ ਜੋ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਦਾ ਕੰਮ ਆ ਕ੍ਰਾਈਮਨਲਸ ਨਾਲ ਡੀਲ ਕਰਨਾ ਉਹਨਾਂ ਦਾ ਕੰਮ ਆ हां ਜਿਹੜੇ ਇਸ ਵੇਲੇ ਦੂਜਿਆਂ ਨੂੰ ਸਮਝਾਉਣਾ ਜਿਹੜੇ ਜੇ ਨਸ਼ੇ ਤੋਂ ਰਹਿਤ ਨੇ ਉਹਨਾਂ ਨੂੰ ਬਚਾ ਕੇ ਰੱਖਣਾ ਗੁਰੂ ਘਰ ਦੇ ਨਾਲ ਜੋੜਨਾ ਚੰਗੀ ਵਿਚਾਰਧਾਰਾ ਚੰਗੇ ਵਧੀਆ-ਵਧੀਆ ਫੰਕਸ਼ਨ ਕਰਕੇ ਉਹਨਾਂ ਨੂੰ ਗਾਈਡ ਕਰਨਾ ਉਹ ਅਸੀਂ ਕਰਾਂਗੇ ਤੇ ਦੁਬਾਰਾ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਏਡੀਸੀਪੀ ਸਾਹਿਬ ਦਾ ਤੇ ਨਾਲ ਹੀ ਆਪਣਾ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਸਰਦਾਰ ਅਮਰ ਸਿੰਘ ਜੀ ਪ੍ਰਧਾਨ ਉਹ ਵੀ ਸਾਡੇ ਵਿੱਚ ਮੌਜੂਦ ਨੇ ਤੇ ਮੈਂ ਸਾਰਿਆਂ ਦਾ ਦੁਬਾਰਾ ਤਾਣਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ